ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ ਛੱਤੀ, ਸਿੱਖਾਂ ਦਾ ਹਮਦਰਦ ਹੋਣ ਦਾ ਵਿਖਾਵਾ। ਸਿੱਧੂ ਆਪਣੀ ਲਿਖਤ ਦੀ ਪੇਸ਼ਕਾਰੀ ਸਿੱਖਾਂ ਦਾ ਹਮਦਰਦ ਹੋਣ ਦਾ ਵਿਖਾਵਾ ਕਰਨ ਲਈ ਕਰਦਾ ਹੈ। ਉਹ ਇਸ ਨੂੰ ਲਿਖਣ ਦਾ ਮੰਤਵ ਉਸ ਸਾਜ਼ਿਸ਼ ਨੂੰ ਬੇਨਕਾਬ ਕਰਨਾ ਦੱਸਦਾ ਹੈ ਜਿਹੜੀ ਕਾਂਗਰਸ ਪਾਰਟੀ ਨੇ ਚੋਣ ਰਣਨੀਤੀ ਤਹਿਤ ਪੰਜਾਬ ਵਿੱਚ ਰਚੀ ਸੀ। ਕਿਤਾਬ ਦੇ ਮੁੱਖ ਬੰਦ ਵਿੱਚ ਉਹ ਲਿਖਦਾ ਹੈ, ਇਹ ਲੋੜੀਂਦੀ ਜਾਣਕਾਰੀ ਅਸਲ ਵਿੱਚ ਮੇਰੇ ਕੋਲ ਸੀ ਕਿ ਇਹ ਸਭ ਉੱਨੀ ਸੌ ਅੱਸੀ ਵਿੱਚ ਕਿਵੇਂ ਸ਼ੁਰੂ ਹੋਇਆ, ਆਪਰੇਸ਼ਨ ਕਿਵੇਂ ਕੀਤਾ ਗਿਆ ਅਤੇ ਇਸ ਤੋਂ ਬਾਅਦ ਜੋ ਕੁਝ ਵੀ ਹੋਇਆ ਉਸ ਲਈ ਜ਼ਿੰਮੇਵਾਰ ਵਿਅਕਤੀ ਕੌਣ ਸਨ। ਮੈਂ ਲਗਭਗ ਚਾਲੀ ਸਾਲਾਂ ਤੋਂ ਇਹ ਬੋਝ ਢੋ ਰਿਹਾ ਸੀ। ਹੁਣ ਸਮਾਂ ਆ ਗਿਆ ਸੀ ਕਿ ਇਸ ਨੂੰ ਇੱਕ ਕਿਤਾਬ ਵਿੱਚ ਤਬਦੀਲ ਕਰ ਦਿੱਤਾ ਜਾਵੇ, ਇਸ ਉਮੀਦ ਨਾਲ ਕਿ ਇਹ ਕਿਸੇ ਨਾ ਕਿਸੇ ਤਰ੍ਹਾਂ ਆਜ਼ਾਦੀ ਤੋਂ ਬਾਅਦ ਦੇ ਭਾਰਤੀ ਇਤਿਹਾਸ ਦੇ ਸਭ ਤੋਂ ਕਾਲੇ ਅਧਿਆਇ ਨੂੰ ਬੰਦ ਕਰ ਸਕਦੀ ਸੀ। ਸਿੱਧੂ ਆਪਣੀ ਕਿਤਾਬ ਦੇ ਮੁੱਖ ਬੰਦ ਵਿੱਚ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਲਈ ਉਸ ਸਮੇਂ ਦੇ ਪੁਲਿਸ ਕਰਮਚਾਰੀਆਂ ਨੂੰ ਦੋਸ਼ੀ ਮੰਨ ਕੇ ਤੇ ਉਹਨਾਂ ਵਿਰੁੱਧ ਕੋਈ ਕਾਰਵਾਈ ਨਾ ਹੋਣ ਦਾ ਹਵਾਲਾ ਦੇ ਕੇ ਵੀ ਸਿੱਖਾਂ ਨਾਲ ਹਮਦਰਦੀ ਪ੍ਰਗਟਾਉਣ ਦਾ ਵਿਖਾਵਾ ਕਰਦਾ ਹੈ। ਪਰ ਇੱਕ ਨਵੰਬਰ ਤੋਂ ਤਿੰਨ ਨਵੰਬਰ ਤੱਕ ਆਪਣੇ ਰੇਡੀਓ ਦੀ ਫਰੀਕੁਐਂਸੀ ਤੇ ਪੁਲਿਸ ਵਾਇਰਲੈਸ ਤੇ ਹੁੰਦੀ ਗੱਲਬਾਤ ਸੁਣਨ ਦੇ ਬਾਵਜੂਦ ਨਾ ਤਾਂ ਉਸ ਗੱਲਬਾਤ ਨੂੰ ਰਿਕਾਰਡ ਹੀ ਕਰਦਾ ਹੈ ਤੇ ਨਾ ਹੀ ਕਿਸੇ ਅਦਾਲਤ ਜਾਂ ਕਿਸੇ ਕਮਿਸ਼ਨ ਅੱਗੇ ਕਦੇ ਕੋਈ ਗਵਾਹੀ ਹੀ ਦਿੰਦਾ ਹੈ। ਜੇ ਸੱਚਮੁੱਚ ਹੀ ਉਹ ਸਿੱਖਾਂ ਦਾ ਹਮਦਰਦ ਹੁੰਦਾ ਅਤੇ ਉਸ ਨੂੰ ਨਵੰਬਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦਾ ਦੁੱਖ ਵੀ ਹੁੰਦਾ, ਤਾਂ ਉਹ ਉਸ ਗੱਲਬਾਤ ਦੀ ਆਡੀਓ ਰਿਕਾਰਡਿੰਗ ਵੀ ਕਰਦਾ ਅਤੇ ਆਪਣੀ ਮਰਜ਼ੀ ਨਾਲ ਵਲੰਟਰਲੀ ਮੈਜਿਸਟ੍ਰੇਟ ਦੀ ਅਦਾਲਤ ਵਿੱਚ ਜ਼ਾਬਤਾ ਫੌਜਦਾਰੀ ਸੰਹਿਤਾ ਉੱਨੀ ਸੌ ਤਿਹੱਤਰ ਦੀ ਧਾਰਾ ਇੱਕ ਸੌ ਚੌਂਹਠ ਤਹਿਤ ਬਿਆਨ ਵੀ ਦਰਜ ਕਰਾਉਂਦਾ, ਪਰ ਉਸਨੇ ਅਜਿਹਾ ਨਹੀਂ ਕੀਤਾ। ਇਸ ਕਿਤਾਬ ਦੀ ਭੂਮਿਕਾ ਵਿੱਚ ਸਿੱਧੂ ਖ਼ਾਲਿਸਤਾਨ ਅਤੇ ਸਿੱਖ ਅੱਤਵਾਦ ਬਾਰੇ ਬੀ ਰਾਮਨ ਵੱਲੋਂ ਉੱਨੀ ਸੌ ਨੱਬੇ ਵਿੱਚ ਤਿਆਰ ਕੀਤੇ ਗੁਪਤਚਰ ਵਿਭਾਗ ਰਾਅ ਦੇ ਵਾਈਟ ਪੇਪਰ ਨੂੰ ਝੂਠ ਦਾ ਪੁਲੰਦਾ ਕਰਾਰ ਦੇ ਕੇ ਅਤੇ ਉਸ ਦੇ ਦਾਅਵਿਆਂ ਨੂੰ ਉਸ ਦੇ ਸਾਹਮਣੇ ਹੀ ਮੰਚ ਤੋਂ ਰੱਦ ਕਰਨ ਦਾ ਬੇਬਾਕ ਦਾਅਵਾ ਕਰਕੇ ਵੀ ਸਿੱਖਾਂ ਦਾ ਹਮਦਰਦ ਅਖਵਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਸਿੱਖ ਸੁਰਤ ਦੀ ਪਰਵਾਜ਼ ਨਾਲ ਵੇਖਿਆ ਜਾਵੇ ਤਾਂ ਇਹ ਸਾਫ਼ ਹੋ ਜਾਂਦਾ ਹੈ ਕਿ ਅਜਿਹਾ ਕਰਨ ਪਿੱਛੇ ਵੀ ਉਸ ਦੀ ਨੀਅਤ ਸਿੱਖ ਪੱਖੀ ਨਹੀਂ, ਸਿੱਖ ਵਿਰੋਧੀ ਹੀ ਹੈ। ਅਸਲ ਵਿੱਚ ਸਿੱਧੂ ਬੀ ਰਾਮਨ ਦੇ ਤਿਆਰ ਕੀਤੇ ਰਾਅ ਦੇ ਵਾਈਟ ਪੇਪਰ ਨੂੰ ਰੱਦ ਨਹੀਂ ਕਰਦਾ, ਸਗੋਂ ਉਸ ਵਿੱਚ ਉਸ ਵੱਲੋਂ ਦਰਜ ਕੀਤੇ ਗਏ ਇੱਕੋ ਇੱਕ ਸੱਚ ਕਿ ਸਿੱਖ ਮਹਾਰਾਜਾ ਰਣਜੀਤ ਸਿੰਘ ਦੁਆਰਾ ਸਥਾਪਿਤ ਸਿੱਖ ਸਲਤਨਤ ਅਠਾਰਾਂ ਸੌ ਨੌਂ ਤੋਂ ਅਠਾਰਾਂ ਸੌ ਅਠਤਾਲੀ ਦੀ ਇੱਜ਼ਤ ਤੇ ਬੁਲੰਦੀ ਨੂੰ ਕਦੇ ਨਹੀਂ ਭੁੱਲੇ ਅਤੇ ਉਹ ਉਸੇ ਦੌਰ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਮੁੜ ਸਿਰਜਣਾ ਚਾਹੁੰਦੇ ਹਨ, ਨੂੰ ਦੇਸ਼ ਭਗਤੀ ਦਾ ਜਨੂੰਨੀ ਅਤੇ ਰਾਸ਼ਟਰੀ ਸਿੱਖ ਬਣ ਕੇ ਰੱਦ ਕਰਨ ਦਾ ਯਤਨ ਕਰਦਾ ਹੈ। ਸਿੱਧੂ ਇੰਜ ਕਰਕੇ ਸਿੱਖ ਕੌਮ, ਖਾਲਸਾ ਰਾਜ ਤੇ ਖਾਲਸਾਈ ਸਿਧਾਂਤਾਂ ਤੇ ਲੁਕਵਾਂ ਵਾਰ ਕਰਦਾ ਹੈ। ਇਸ ਪਿੱਛੇ ਉਸ ਦਾ ਮੰਤਵ ਹੈ ਸਿੱਖਾਂ ਦੇ ਹਿਰਦੇ ਵਿੱਚ ਉੱਕਰੇ ਖਾਲਸਾ ਰਾਜ ਦੇ ਸੰਕਲਪ ਨੂੰ ਮਿਟਾਉਣਾ ਅਤੇ ਉਹਨਾਂ ਨੂੰ ਹਿੰਦੁਸਤਾਨ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਲਈ ਸਮਰਪਿਤ ਦਰਸਾਉਣਾ। ਸਰਬੱਤ ਦਾ ਭਲਾ ਦੇ ਗੁਰਮਤਿ ਸਿਧਾਂਤ ਤੇ ਪਹਿਰਾ ਦੇਣ ਵਾਲੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੇ ਖਾਲਸਾ ਰਾਜ ਨੂੰ ਧਰਮ ਨਿਰਪੱਖ ਰਾਜ ਕਰਾਰ ਦੇਣਾ। ਸ਼ੇਰੇ ਪੰਜਾਬ ਰਣਜੀਤ ਸਿੰਘ ਵੱਲੋਂ ਖਾਲਸਾ ਰਾਜ ਦੇ ਨਾਗਰਿਕਾਂ, ਉਹਨਾਂ ਦੇ ਧਰਮ ਅਤੇ ਧਾਰਮਿਕ ਸਥਾਨਾਂ ਦੇ ਸਤਿਕਾਰ ਤੇ ਸਹਾਇਤਾ ਦੇਣ ਨੂੰ ਗਲਤ ਰੰਗਤ ਦੇਣਾ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਿੱਖਾਂ ਵੱਲੋਂ ਖਾਲਸਾ ਰਾਜ ਦੀ ਸਥਾਪਨਾ ਦੀ ਆਵਾਜ਼ ਨੂੰ ਅੰਗਰੇਜ਼ਾਂ ਦੀ ਪਾੜੋ ਤੇ ਰਾਜ ਕਰੋ ਦੀ ਨੀਤੀ ਦਾ ਪ੍ਰਤੀਕਰਮ ਦੱਸਣਾ। ਉੱਨੀ ਸੌ ਅੱਸੀ ਤੋਂ ਪਹਿਲਾਂ ਦੁਨੀਆ ਵਿੱਚ ਕਿਤੇ ਵੀ ਖਾਲਿਸਤਾਨ ਦੀ ਗੱਲ ਨਾ ਹੋਣ ਦਾ ਝੂਠਾ ਬਿਰਤਾਂਤ ਸਿਰਜਣਾ। ਖਾਲਿਸਤਾਨ ਦੀ ਮੰਗ ਨੂੰ ਕਾਂਗਰਸ ਪਾਰਟੀ ਦੀ ਸਾਜ਼ਿਸ਼ ਗਰਦਾਨਣਾ ਅਤੇ ਬੇਬੁਨਿਆਦ ਝੂਠੇ ਅਤੇ ਸਿੱਖ ਇਤਿਹਾਸ ਨੂੰ ਵਿਗਾੜਨ ਲਈ ਸਿੱਖ ਦੋਖੀਆਂ ਵੱਲੋਂ ਘੜੇ ਦਸਤਾਵੇਜ਼ੀ ਹਵਾਲਿਆਂ ਦੇ ਆਧਾਰ ਤੇ ਸ਼ੇਰੇ ਪੰਜਾਬ ਰਣਜੀਤ ਸਿੰਘ ਦੀ ਜਗਨਨਾਥਪੁਰੀ ਦੇ ਮੰਦਰ ਨੂੰ ਕੋਹਿਨੂਰ ਹੀਰਾ ਦਾਨ ਕਰਨ ਦੀ ਅੰਤਮ ਇੱਛਾ ਦਰਸਾ ਕੇ ਉਸ ਨੂੰ ਹਿੰਦੂ ਮਤ ਦਾ ਸ਼ਰਧਾਲੂ ਕਰਾਰ ਦੇਣਾ। ਅਸਲ ਵਿੱਚ ਸਿੱਧੂ ਨਾ ਤਾਂ ਸਿੱਖਾਂ ਦਾ ਹਮਦਰਦ ਹੈ, ਨਾ ਹੀ ਉਸਨੇ ਸਿੱਖਾਂ ਨੂੰ ਨਿਆਂ ਦਿਵਾਉਣ ਲਈ ਕੋਈ ਕੰਮ ਕੀਤਾ ਤੇ ਨਾ ਹੀ ਉਸ ਦੀ ਇਹ ਕਿਤਾਬ ਸਿੱਖਾਂ ਦਾ ਕੁਝ ਸੰਵਾਰਦੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।